ਦੋਸਤੋ, ਅੱਜ ਦੇ ਇਸ ਸ਼ੋਅ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਐਸੇ ਵਿਸ਼ੇ ਤੇ ਵਿਚਾਰ ਕਰਨ ਜਾ ਰਹੇ ਹਾਂ, ਜਿਹੜਾ ਵਿਸ਼ਾ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਸੰਬੰਧਿਤ ਹੈ। ਔਰ ਇਸ ਜਿਹੜਾ ਵਿਸ਼ਾ ਆਪਾਂ ਟੱਚ ਕਰਨ ਜਾ ਰਹੇ ਹਾਂ, ਇਸ ਵਿਸ਼ੇ ਦੇ ਨਾਲ, ਇਹਨਾਂ ਕੰਮਾਂ ਕਾਰਾਂ ਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਵੀ ਬਹੁਤ ਜ਼ਿਆਦਾ ਸੱਟ ਵੱਜ ਰਹੀ ਹੈ। ਮੇਰੀ ਮੁਰਾਦ ਹੈ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤਰੀਕੇ ਨਾਲ ਮਨੁੱਖੀ ਤਸਕਰੀ ਦਾ ਹੋਣਾ। ਇਹ ਮਨੁੱਖੀ ਤਸਕਰੀ ਜਿਹੜੀ ਆ, ਇਹ ਅੱਜ ਤੋਂ ਨਹੀਂ, ਬਹੁਤ ਸਾਰੇ ਸਾਲਾਂ ਤੋਂ ਇਸ ਤਰ੍ਹਾਂ ਹੀ ਹੁੰਦੀ ਆ ਰਹੀ ਆ। ਵਕਤ ਦੀਆਂ ਸਰਕਾਰਾਂ ਇਸ ਮਨੁੱਖੀ ਤਸਕਰੀ ਨੂੰ ਰੋਕਣ ਦੇ ਲਈ ਇਸੇ ਤਰ੍ਹਾਂ ਹੀ ਬਿਆਨਬਾਜ਼ੀ ਕਰਨੀਆਂ ਕਰ ਰਹੀਆਂ ਹਨ ਔਰ ਅਜੇ ਤੱਕ ਇਹਦੇ ਰੁਕਣ ਦਾ ਕੋਈ ਨਾਂ ਥੇਹ ਨਹੀਂ ਲੈ ਰਿਹਾ। ਜਿਹੜੀਆਂ ਵਕਤ ਦੀਆਂ ਸਰਕਾਰਾਂ ਵੀ ਆਉਂਦੀਆਂ ਹਨ, ਉਹ ਇਸ ਸੰਬੰਧੀ ਕੋਈ ਠੋਸ ਯਤਨ ਕਰਨ ਦਾ ਵੀ ਦਾਅਵਾ ਕਰਦੀਆਂ ਹਨ। ਇੱਥੋਂ ਤੱਕ ਕਿ ਪੰਜਾਬ ਅਸੈਂਬਲੀ ਦੇ ਵਿੱਚ ਇੱਕ ਸੰਨ ਦੋ ਹਜ਼ਾਰ ਦਸ ਦੇ ਵਿੱਚ ਔਰ ਦੂਸਰਾ ਲਾਅ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਅਸੈਂਬਲੀ ਨੇ ਪਾਸ ਕੀਤਾ, ਜਿਹਦੇ ਤਹਿਤ ਪੰਜਾਬ ਦੇ ਵਿੱਚੋਂ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਆ, ਉਹਨਾਂ ਨੂੰ ਹਟਾਇਆ ਜਾਣਾ ਸੀ। ਲੇਕਿਨ ਇਸ ਦੋ ਕਾਨੂੰਨਾਂ ਦੇ ਬਾਵਜੂਦ ਵੀ ਅਜੇ ਤੱਕ ਪੰਜਾਬ ਦੇ ਵਿੱਚੋਂ ਮਨੁੱਖੀ ਤਸਕਰੀ ਦਾ ਜਿਹੜਾ ਸਿਲਸਿਲਾ ਆ, ਉਹ ਹਟ ਨਹੀਂ ਸਕਿਆ। ਉਹ ਲਗਾਤਾਰ ਪਿਛਲੇ ਸਾਲਾਂ ਵਾਂਗੂ ਇਸੇ ਤਰ੍ਹਾਂ ਹੀ ਚੱਲਦੇ ਚੱਲ ਰਿਹਾ ਹੈ। ਹਾਲ ਦੀ ਘੜੀ ਜਿਹੜੇ ਯੂਕੇ ਹੋਮ ਆਫਿਸ ਵੱਲੋਂ ਅੰਕੜੇ ਪੇਸ਼ ਕੀਤੇ ਗਏ ਆ, ਉਹਦੇ ਅਨੁਸਾਰ ਸਭ ਤੋਂ ਵੱਡੀ ਜਿਹੜੀ ਕਮਿਊਨਿਟੀ ਆ ਯੂਕੇ ਦੇ ਵਿੱਚ ਸ਼ਾਮਲ ਹੋਣ ਲਈ, ਉਹ ਇੰਡੀਅਨ ਕਮਿਊਨਿਟੀ ਆ। ਦੋ ਦੋ ਨੰਬਰ ਦੇ ਉੱਤੇ ਅਫਗਾਨਿਸਤਾਨ ਅਫਗਾਨ ਲੋਕ ਹਨ, ਜਿਨ੍ਹਾਂ ਦੀ ਦੋ ਨੰਬਰ ਤੇ ਗਿਣਤੀ ਜਿਹੜੀ ਆ ਉਹ ਆ ਰਹੀ ਆ। ਔਰ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਸ਼ਾਮਲ ਹੁੰਦੇ ਆ, ਉਹਦੇ ਵਿੱਚ ਛੇ ਸੌ ਪਚੱਤਰ ਪੁਆਇੰਟ ਅੱਠ ਪਰਸੈਂਟ ਜਿਹੜੇ ਲੋਕ ਆ, ਉਹ ਗਲਤ ਤਰੀਕੇ ਨਾਲ ਇੰਗਲੈਂਡ ਵਿੱਚ ਸ਼ਾਮਲ ਹੁੰਦੇ ਆ। ਉਹਨਾਂ ਵਿੱਚੋਂ ਕੁਝ ਫੜੇ ਜਾਂਦੇ ਆ, ਕੁਝ ਉੱਥੇ ਜਾ ਕੇ ਕੋਈ ਪੋਲੀਟੀਕਲ ਅਸਾਈਲਮ ਵਗੈਰਾ ਲੈਣ ਵਿੱਚ ਸਫਲ ਹੋ ਜਾਂਦੇ ਆ। ਲੇਕਿਨ ਜਨ ਜਨਵਰੀ ਇੱਕ ਤੋਂ ਲੈ ਕੇ ਮਾਰਚ ਤੀਹ ਤੱਕ, ਤੀਹ ਹਜ਼ਾਰ ਦੋ ਸੌ ਤੇਈ ਤੱਕ ਇੰਗਲੈਂਡ ਦੀ ਸਰਕਾਰ ਨੇ ਸੈਂਤੀ ਸੌ ਤਰਿਆਨਵੇਂ ਲੋਕ ਜਿਹੜੇ ਬੋਟ ਦੁਆਰਾ ਇੱਥੋਂ ਇੱਥੇ ਪਹੁੰਚਣ ਦਾ ਯਤਨ ਕਰ ਰਹੇ ਸਨ, ਉਹਨਾਂ ਨੂੰ ਫੜਿਆ ਔਰ ਅਗਲੇਰੀ ਕਾਰਵਾਈ ਕੀਤੀ। ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਆ ਸਾਡੇ, ਉਹ ਫਰਾਂਸ ਦੇ ਫਰਾਂਸ ਦੇ ਫਰਾਂਸ ਦੇ ਰਾਹੀਂ ਇੱਕ ਛੋਟੀਆਂ ਛੋਟੀਆਂ ਬੋਟਾਂ ਦੇ ਰਾਹੀਂ ਇੰਗਲੈਂਡ ਦੇ ਵਿੱਚ ਪਹੁੰਚਦੇ ਆ, ਉਹ ਉੱਥੋਂ ਜਾ ਕੇ ਆਪਣਾ ਜਿਹੜਾ ਜਾ ਕੇ ਹੀਲਾ ਵਸੀਲਾ ਉਹ ਕਰ ਲੈਂਦੇ ਆ। ਕੁਝ ਰਸਤੇ ਵਿੱਚ ਫੜੇ ਜਾਂਦੇ ਆ, ਕੁਝ ਉਸ ਉੱਥੇ ਪਹੁੰਚ ਕੇ ਫੜੇ ਜਾਂਦੇ ਆ। ਕਈ ਜਿਹੜੇ ਬੰਦੇ ਆ ਉਹ ਪੋਲੀਟੀਕਲ ਅਸਾਈਲਮ ਦਾ ਕੇਸ ਕਰ ਦਿੰਦੇ ਆ। ਉਹਨਾਂ ਵਿੱਚੋਂ ਕਈ ਕੇਸ ਜਿਹੜੇ ਆ ਉਹ ਮਨਜ਼ੂਰ ਹੁੰਦੇ ਆ ਔਰ ਕਈ ਕੇਸ ਜਿਹੜੇ ਆ ਉੱਥੇ ਫੇਲ ਹੋ ਜਾਂਦੇ ਆ। ਫੇਲ ਹੋਣ ਵਾਲੇ ਜਿਹੜੇ ਵੀ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਇੰਗਲੈਂਡ ਦੀ ਸਰਕਾਰ ਜਿਹੜੀ ਆ ਆਪੋ ਆਪਣੇ ਦੇਸ਼ਾਂ ਵਿੱਚ ਵਾਪਸ ਭੇਜ ਦਿੰਦੀ ਆ। ਇਸੇ ਤਰ੍ਹਾਂ ਜੇਕਰ ਆਪਾਂ ਪੰਜਾਬ ਦੇ ਨੌਜਵਾਨਾਂ ਦਾ ਰੁਝਾਨ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਵੱਲ ਜਾਂਦਾ ਦੇਖੀਏ, ਤਾਂ ਮੈਂ ਸਮਝਦਾ ਸਭ ਤੋਂ ਜ਼ਿਆਦਾ ਜਿਹੜਾ ਆਪਣੇ ਲੋਕਾਂ ਦਾ ਰੁਝਾਨ ਹੈ ਉਹ ਅਮਰੀਕਾ ਵੱਲ ਹੈ। ਜਦ ਕਿ ਅਮਰੀਕਾ ਜਿਹੜੀ ਆ ਉਹਦੇ ਉੱਤੇ ਯੂ ਐਸ ਏ ਜਿਹੜੀ ਆ ਤੀਜੇ ਨੰਬਰ ਦੇ ਉੱਤੇ, ਜਿਹੜੀ ਉੱਥੇ ਦੀ ਉੱਥੇ ਦੇ ਲੋਕਾਂ ਦੀ ਮਜ਼ਦੂਰੀ ਆ ਉਹ ਤੀਜੇ ਨੰਬਰ ਤੇ ਆਉਂਦੀ ਆ, ਜਿਹੜੀ ਉੱਥੇ ਦੇ ਲੋਕ ਸਰਕਾਰ ਵੱਲੋਂ ਆਪਣੇ ਮਜ਼ਦੂਰਾਂ ਜਾਂ ਆਪਣੇ ਅਫਸਰ ਸਾਹਿਬਾਨ ਨੂੰ ਦਿੱਤੀ ਜਾਂਦੀ ਆ। ਪਹਿਲੇ ਨੰਬਰ ਦੇ ਉੱਤੇ ਸਵਿਟਜ਼ਰਲੈਂਡ ਐਸਾ ਦੇਸ਼ ਹੈ ਜਿਹਦੇ ਆਪਣੇ ਮੁਲਾਜ਼ਮਾਂ ਦੀ ਤਨਖਾਹ, ਜਿਹੜੀ ਐਵਰੇਜ ਤਨਖਾਹ ਕਹੀ ਜਾਂਦੀ ਆ, ਉਹ ਇਕਾਹਠ ਸੌ ਚੁਤਾਲੀ ਯੂ ਐਸ ਏ ਪਾਉਂਡ ਜਿਹੜੀ ਆ ਉਹ ਆਉਂਦੀ ਆ ਮਹੀਨੇ ਦੀ। ਹੁਣ ਤੁਸੀਂ ਅੰਦਾਜ਼ਾ ਲਾਓ, ਔਰ ਇਹ ਤੋਂ ਅੱਗੇ ਵੀ ਆਪਾਂ ਦੱਸ ਦਈਏ, ਯੂ ਐਸ ਏ ਦੀ ਜਿਹੜੀ ਆ ਸਿਰਫ ਬਤਾਲੀ ਪੁਆਇੰਟ ਬਤਾਲੀ ਸੌ ਬੱਤੀ ਡਾਲਰ ਜਿਹੜੀ ਆ ਯੂ ਐਸ ਏ ਦੇ ਉਹ ਆਪਣੇ ਉਹ ਮੁਲਾਜ਼ਮਾਂ ਨੂੰ ਯੂ ਐਸ ਏ ਸਰਕਾਰ ਜਿਹੜੀ ਆ ਉਹ ਦਿੰਦੀ ਆ। ਹੁਣ ਕੈਨੇਡਾ ਦਾ ਨੰਬਰ ਜਿਹੜਾ ਤਿੰਨ ਨੰਬਰ ਤੇ ਆਉਂਦਾ ਆ, ਇਹ ਸਿਰਫ ਤੀਹ ਸੌ ਉਣੰਜਾ ਡਾਲਰ ਜਿਹੜੇ ਆ ਉਹ ਆਪਣੇ ਮੁਲਾਜ਼ਮਾਂ ਨੂੰ ਮਹੀਨੇ ਦੇ ਤੌਰ ਤੇ ਜਿਹੜੀ ਤਨਖਾਹ ਉਹ ਦਿੰਦੀ ਆ। ਹੁਣ ਵੇਖਣਾ ਇਹ ਆ ਕਿ ਤੀਜੇ ਦਰਜੇ ਤੇ ਆਉਣ ਵਾਲਾ ਅਮਰੀਕਾ ਕਿਉਂ ਇੱਧਰ ਨੂੰ ਲੋਕ ਨੱਠਦੇ ਆ। ਇਹਨਾਂ ਗੱਲਾਂ ਦਾ ਮੈਨੂੰ ਕਾਰਨ ਅਜੇ ਤੱਕ ਨਹੀਂ ਸਮਝ ਹੋ ਆ ਸਕਿਆ। ਇੱਥੇ ਪਹੁੰਚਣਾ ਵੀ ਬਹੁਤ ਮੁਸ਼ਕਲ ਹੈ, ਕੈਨੇਡਾ ਵਿੱਚ ਵੀ ਪਹੁੰਚਣਾ ਬਹੁਤ ਮੁਸ਼ਕਲ ਹੈ। ਇੱਥੇ ਆ ਕੇ ਜਿੰਨੇ ਲੋਕਾਂ ਨੂੰ ਧੱਕੇ ਧੋੜੇ ਖਾਣੇ ਪੈਂਦੇ ਆ, ਸ਼ਾਇਦ ਹੀ ਉਹ ਉਹਨਾਂ ਨੂੰ ਕਿਸੇ ਹੋਰ ਦੇਸ਼ ਵਿੱਚ ਜਾਣ ਲਈ ਧੱਕੇ ਧੋੜੇ ਖਾ ਖਾਂਦੇ ਪੈਂਦੇ ਹੋਣ।
ਲੇਕਿਨ ਬਦਕਿਸਮਤੀ ਇਹ ਆ, ਸਾਡੇ ਲੋਕਾਂ ਦਾ ਰੁਝਾਨ ਇੱਧਰ ਦਾ ਬਣਿਆ, ਕੋਈ ਵੀ ਬੰਦਾ ਜਿਹੜਾ ਆਪਣਾ ਸ਼ਾਰਟਕਟ ਜਿਹੜਾ ਰਸਤਾ ਉਹ ਅਪਣਾਉਣ ਨੂੰ ਤਿਆਰ ਹੁੰਦਾ, ਜਦ ਕਿ ਸ਼ਾਰਟ ਕੱਟ ਜਿਹੜਾ ਰਸਤਾ ਆ ਉਹਨੂੰ ਅਪਣਾਉਣ ਵਿੱਚ ਨਾ ਤਾਂ ਉਹ ਆਦਮੀ ਦਾ ਫਾਇਦਾ ਹੁੰਦਾ, ਨਾ ਉਸਦੇ ਪਰਿਵਾਰ ਦਾ ਕੋਈ ਫਾਇਦਾ ਹੁੰਦਾ। ਜਦ ਕਿ ਸਵਿਟਜ਼ਰਲੈਂਡ ਜਿਹੜਾ ਇੱਕ ਨੰਬਰ ਤੇ ਆਉਂਦਾ ਆ, ਲੇਕਿਨ ਆਪਣੇ ਲੋਕਾਂ ਦਾ ਰੁਝਾਨ ਜਿਹੜਾ ਉਸ ਪਾਸੇ ਵੱਲ ਨਹੀਂ ਦੇਖਿਆ ਗਿਆ। ਨਾ ਹੀ ਕਦੇ ਉੱਥੇ ਇਲੀਗਲ ਜਿਹੜੇ ਆ ਬੰਦੇ ਫੜੇ ਗਏ, ਨਾ ਹੀ ਉੱਥੇ ਕਦੀ ਇੰਡੀਅਨ ਮੂਲ ਦੇ ਜਾਂ ਪੰਜਾਬੀ ਮੂਲ ਦੇ ਜਿਹੜੇ ਲੋਕ ਹੈ ਉਹ ਕਦੀ ਬੋਟਾਂ ਰਾਹੀਂ ਜਾਂ ਕਿਸੇ ਹੋਰ ਰਸਤੇ ਰਾਹੀਂ ਆਉਂਦੇ ਹੋਏ ਆਉਂਦੇ ਹੋਏ ਆਉਣ ਦੀ ਜਿਹੜੀ ਖਬਰ ਹੈ ਉਹ ਨਸ਼ਰ ਹੋਈ ਹੈ। ਮੇਰੇ ਕਹਿਣ ਦਾ ਮਤਲਬ ਤੇ ਸਿਰਫ ਤੇ ਸਿਰਫ ਅਮਰੀਕਾ, ਕੈਨੇਡਾ ਔਰ ਇੰਗਲੈਂਡ ਦੇ ਵਿੱਚ ਹੀ ਅਜਿਹੇ ਚੈਨਲ ਹਨ ਜਿਨ੍ਹਾਂ ਰਾਹੀਂ ਇਹਨਾਂ ਦੇਸ਼ਾਂ ਵਿੱਚ ਲੋਕ ਪਹੁੰਚਣ ਦਾ ਯਤਨ ਕਰਦੇ ਆ ਔਰ ਉੱਥੇ ਆਣ ਕੇ ਆਪਣਾ ਜਿਹੜੀ ਹੈ ਪੋਲੀਟੀਕਲ ਅਸਾਈਲਮ ਜਿਹੜੀ ਉਹ ਅਪਲਾਈ ਕਰਦੇ ਆ। ਉਹਨਾਂ ਵਿੱਚ ਕੁਛ ਪ੍ਰਵਾਨ ਹੋ ਜਾਂਦੇ ਆ ਕੇਸ, ਕੁਛ ਰਿਜੈਕਟ ਹੋ ਜਾਂਦੇ ਆ। ਰਿਜੈਕਟ ਹੋਏ ਕੇਸਾਂ ਨੂੰ ਵਾਲੇ ਲੋਕਾਂ ਨੂੰ ਉੱਥੇ ਦੀ ਸਰਕਾਰ ਜਿਹੜੀ ਆ ਉਹ ਵਾਪਸ ਭੇਜ ਦਿੰਦੀ ਹੈ। ਹੁਣ ਦੇਖਣਾ ਇਹ ਆ ਕਿ ਇਹਨਾਂ ਦੇਸ਼ਾਂ ਵਿੱਚ ਰੁਜ਼ਗਾਰ ਜਿਹੜਾ ਗੈਰ ਕਾਨੂੰਨੀ ਤੌਰ ਤੇ ਆਉਣ ਵਾਲੇ ਬੰਦੇ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਕਿਹੜੇ ਕਿਹੜੇ ਸਾਧਨਾਂ ਤੋਂ ਮਿਲ ਸਕਦਾ ਜਾਂ ਮਿਲ ਰਿਹਾ। ਆਮ ਤੌਰ ਦੇ ਉੱਤੇ ਸਾਡੇ ਇੱਥੇ ਜਿਹੜੇ ਲੋਕ ਵੀ ਆਉਂਦੇ ਆ, ਨਵੇਂ ਨਵੇਂ ਆਉਂਦੇ ਆ, ਉਹਨਾਂ ਨੂੰ ਖੇਤਾਂ ਵਿੱਚ ਜਾਂ ਕਿਤੇ ਛੋਟੇ ਮੋਟੇ ਰੈਸਟੋਰੈਂਟਾਂ ਦੇ ਵਿੱਚ ਜਾਂ ਗੈਸ ਸਟੇਸ਼ਨ, ਜਿਹਨਾਂ ਨੂੰ ਆਪਾਂ ਪੈਟਰੋਲ ਪੰਪ ਵੀ ਕਹਿ ਦਿੰਦੇ ਹਾਂ, ਜਾਂ ਪੈਟਰੋਲ ਪੰਪਾਂ ਦੇ ਵਿੱਚ ਉਹ ਜਾਂ ਛੋਟੇ ਛੋਟੇ ਹੋਰ ਜਿਹੜੇ ਆਪਣੇ ਲੋਕਾਂ ਦੇ ਧੰਦੇ ਆ, ਉਹਨਾਂ ਵਿੱਚ ਕੰਮ ਕਰਨ ਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ। ਔਰ ਇਹਦੇ ਨਾਲ ਹੀ ਜਿਹੜੇ ਅਦਾਰਿਆਂ ਦੇ ਉੱਤੇ, ਜਿਹੜੇ ਆਪਣੇ ਲੋਕਾਂ ਦੇ ਅਦਾਰੇ ਆ ਜਾਂ ਬਿਜ਼ਨਸ ਆ, ਉੱਥੇ ਅਗਰ ਆਪਣੇ ਬੰਦੇ ਕੰਮ ਕਰਦੇ ਜਿਹੜੇ ਇਲੀਗਲ ਹੁੰਦੇ ਆ, ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੁੰਦੀ ਆ। ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਬੇਲੋੜਾ ਕੰਮ ਜਿਹੜਾ ਕਾਨੂੰਨ ਦੇ ਦਾਇਰੇ ਵਿੱਚ ਵੀ ਨਹੀਂ ਆਉਂਦਾ ਉਹ ਕਰਵਾਇਆ ਜਾਂਦਾ ਔਰ ਉਹਨਾਂ ਦੀ ਮਾਨਸਿਕ ਪੀੜਾ ਜਿਹੜੀ ਆ ਉਹ ਪਹਿਲੇ ਨਾਲੋਂ ਜ਼ਿਆਦਾ ਜਿਹੜੀ ਆ ਉਹ ਵਧਾ ਕੇ ਰੱਖੀ ਜਾਂਦੀ ਆ। ਉਹ ਇਹ ਜਿਹੀ ਹਾਲਤ ਦੇ ਵਿੱਚ ਇੱਕ ਆਮ ਬੰਦਾ ਜਿਹੜਾ ਉਹ ਕਿਸ ਤਰ੍ਹਾਂ ਇਸ ਦੇ ਦੇਸ਼ ਵਿੱਚ ਆਪਣਾ ਗੁਜ਼ਾਰਾ ਜਿਹੜਾ ਉਹ ਕਰਾ ਪਾਏਗਾ? ਮੈਨੂੰ ਸਮਝ ਨਹੀਂ ਆਉਂਦੀ। ਠੀਕ ਹੈ, ਆਓ ਸਾਰੇ ਜਣੇ ਆਓ ਜੀ, ਸਦਕੇ ਆਓ, ਲੇਕਿਨ ਕਾਨੂੰਨੀ ਤੌਰ ਦੇ ਉੱਤੇ ਇੱਥੇ ਆਓ।
ਕਾਨੂੰਨੀ ਤੌਰ ਦੇ ਉੱਤੇ ਇੱਥੇ ਆਉਣ ਦੇ ਨਾਲ ਜਿੱਥੇ ਤੁਸੀਂ ਸਾਰੇ ਸੁਰੱਖਿਅਤ ਰਹੋਗੇ, ਉੱਥੇ ਤੁਹਾਡੇ ਵੱਲ ਕੋਈ ਵਾਲ ਵਿੰਗਾ ਤੁਹਾਡਾ ਨਹੀਂ ਕਰ ਸਕਦਾ, ਕਿਉਂਕਿ ਇੱਥੇ ਤੁਸੀਂ ਕਾਨੂੰਨੀ ਤੌਰ ਤੇ ਪਹੁੰਚ ਰਹੇ ਹੋ, ਕਾਨੂੰਨੀ ਤੁਹਾਡਾ ਸਟੇਟਸ ਹੈ, ਪੋਲੀਟੀਕਲ ਅਸਾਈਲਮ ਅਪਲਾਈ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ। ਔਰ ਕਾਰੋਬਾਰ ਵੀ ਤੁਹਾਨੂੰ ਉਸੇ ਟਾਈਮ ਜਿਹੜਾ ਉਹ ਮਿਲਣਾ ਜਿਹੜਾ ਆਰੰਭ ਹੋ ਜਾਏਗਾ। ਇੱਕ ਗੱਲ ਮੇਰੇ ਦਿਮਾਗ 'ਚ ਨਹੀਂ ਆਉਂਦੀ ਕਿ ਸਵਿਟਜ਼ਰਲੈਂਡ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਦੇਸ਼ ਕਿਹਾ ਜਾਂਦਾ, ਜਿੱਥੇ ਆਪਣੇ ਲੋਕਾਂ ਦੀ, ਆਪਣੇ ਲੋਕਾਂ ਦੀ ਨਹੀਂ, ਸਾਰੇ ਸਮੁੱਚੇ ਇੰਪਲਾਈ ਵਰਗ ਦੀ ਜਿਹੜੀ ਤਨਖਾਹ ਆ ਮਹੀਨੇ ਦੀ, ਉਹ ਇਕਾਹਠ ਸੌ ਚੁਤਾਲੀ ਡਾਲਰ ਜਿਹੜੀ ਉਹ ਬਣਦੀ ਆ। ਇਕਾਹਠ ਸੌ ਚੁਤਾਲੀ ਡਾਲਰ ਨੂੰ ਤੁਸੀਂ ਘੱਟੋ ਘੱਟ ਅੱਸੀ ਡਾਲਰ, ਅੱਸੀ ਰੁਪਈਏ ਦੇ ਨਾਲ ਮਲਟੀਪਲਾਈ ਕਰ ਲਓ, ਦੇਖੋ ਕਿੱਥੇ ਪਹੁੰਚਦੀ ਹੈ। ਔਰ ਇਹ ਸਭ ਸਾਡੇ ਲੋਕਾਂ ਨੂੰ ਸਾਰੀ ਲੇਖਾ ਜੋਖਾ ਕਰਕੇ, ਜਿਹੜਾ ਹਿਸਾਬ ਕਿਤਾਬ ਲਾ ਕੇ ਤਾਂ ਹੀ ਇਹਨਾਂ ਦੇਸ਼ਾਂ ਵੱਲ ਜਿਹੜਾ ਮੂੰਹ ਕਰਨਾ ਚਾਹੀਦਾ। ਔਰ ਮੈਂ ਤਾਂ ਇਹ ਸਲਾਹ ਦਊਂਗਾ, ਇਹ ਜਿਹੜੇ ਦੇਸ਼ ਆ, ਚਾਹੇ ਅਮਰੀਕਾ ਆ, ਚਾਹੇ ਉਹ ਕੈਨੇਡਾ ਆ, ਚਾਹੇ ਉਹ ਸਵਿਟਜ਼ਰਲੈਂਡ ਆ, ਜਾਂ ਕੋਈ ਹੋਰ ਸਿੰਗਾਪੁਰ ਦੇਸ਼ ਆ। ਸਿੰਗਾਪੁਰ ਦਾ ਛੋਟਾ ਜਿਹਾ ਦੇਸ਼ ਜਿਹੜਾ, ਉਹਦੇ ਵਿੱਚ ਉਸ ਦੇ ਇੰਪਲਾਈ ਨੂੰ, ਉੱਥੇ ਕੰਮ ਕਰਨ ਵਾਲੇ ਲੋਕਾਂ ਨੂੰ ਉਨੱਤੀ ਉਣੰਜਾ ਸੌ ਤੇਈ ਡਾਲਰ ਜਿਹੜੇ ਆ ਉਹ ਮਹੀਨੇ ਦੇ ਦੇ ਰਹੀ ਆ ਉਹ ਸਿੰਗਾਪੁਰ ਦੀ ਗਵਰਨਮੈਂਟ। ਇਹਦਾ ਕਹਿਣ ਦਾ ਮਤਲਬ ਸਿੰਗਾਪੁਰ ਜਿਹੜਾ ਅਮਰੀਕਾ ਦੇ ਅਮਰੀਕਾ ਵਰਗੇ ਦੇਸ਼ ਤੋਂ ਵੀ ਇੱਕ ਵਧੀਆ ਦੇਸ਼ ਗਿਣਿਆ ਜਾਂਦਾ। ਉੱਥੇ ਅਗਰ ਜਿਹੜੇ ਰੈਗੂਲਰ ਇੰਪਲਾਈ ਆ ਜਾਂ ਸਰਕਾਰੀ ਤੌਰ ਤੇ ਭਰਤੀ ਹੋਏ ਇੰਪਲਾਈ ਆ, ਉਹਨਾਂ ਨੂੰ ਉਣੰਜਾ ਸੌ ਤੇਈ, ਤੇ ਅਮਰੀਕਾ ਦੇ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਐਵਰੇਜ ਜਿਹੜੀ ਆ ਬਤਾਲੀ ਸੌ ਬੱਤੀ ਡਾਲਰ ਜਿਹੜੀ ਆ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਆ। ਹੁਣ ਤੁਸੀਂ ਹਿਸਾਬ ਕਿਤਾਬ ਆਪ ਲਾ ਲਓ ਕਿ ਕੈਨੇਡਾ ਦੇ ਵਿੱਚ ਤੀਹ ਸੌ ਉਣੰਜਾ ਹੈਗੀ ਆ। ਇਹਨਾਂ ਦੇਸ਼ਾਂ ਦਾ ਆਪੋ ਵਿੱਚ ਹੀ ਕਿੰਨਾ ਫਰਕ ਹੈ ਔਰ ਕਿੰਨੇ ਫਰਕ ਦੇ ਨਾਲ ਆਪਣੇ ਮੁਲਾਜ਼ਮਾਂ ਨੂੰ ਇਹ ਤਨਖਾਹਾਂ ਦੇ ਰਹੇ ਆ। ਸੋ ਜਦੋਂ ਵੀ ਤੁਸੀਂ ਪੰਜਾਬ ਤੋਂ ਚੱਲਦੇ ਹੋ ਤਾਂ ਘੱਟੋ ਘੱਟ ਜਿਸ ਦੇਸ਼ ਵਿੱਚ ਤੁਸੀਂ ਆਉਣਾ ਹੁੰਦਾ ਉਸ ਦੇਸ਼ ਦਾ ਲੇਖਾ ਜੋਖਾ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਇੱਥੇ ਆਉਣ ਤੇ ਮੁਸੀਬਤ ਨਾ ਝੱਲਣੀ ਪਵੇ। ਸਭ ਤੋਂ ਪਹਿਲਾਂ ਇਹ ਦੇਖੋ ਕਿ ਉਸ ਦੇਸ਼ ਦੇ ਵਿੱਚ ਜਾਣਾ ਕਿੰਨਾ ਮੁਸ਼ਕਲ ਹੈ, ਉਹ ਕਿਹੜੀ ਕਿਹੜੀ ਹਾਲਾਤਾਂ ਦੇ ਵਿੱਚ ਉੱਥੇ ਪਹੁੰਚਿਆ ਜਾ ਸਕਦਾ ਹੈ, ਰਸਤੇ ਵਿੱਚ ਪਹੁੰਚ ਕੇ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਮੁਕਾਬਲਾ ਕਰਨਾ ਪੈਣਾ ਆ, ਜਾਂ ਉੱਥੇ ਪਹੁੰਚ ਕੇ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਜਿਹੜਾ ਮੁਕਾਬਲਾ ਕਰਨਾ ਪੈ ਸਕਦਾ ਹੈ ਔਰ ਉੱਥੇ ਅਗਰ ਰੁਜ਼ਗਾਰ ਤੁਹਾਨੂੰ ਮਿਲੇਗਾ ਤਾਂ ਕਿਸ ਤਰ੍ਹਾਂ ਮਿਲ ਸਕਦਾ ਹੈ, ਕਿਸ ਤਰ੍ਹਾਂ ਤੁਸੀਂ ਤੁਹਾਨੂੰ ਉੱਥੇ ਵਧੀਆ ਪੱਕਾ ਸਟੇਟਸ ਮਿਲ ਸਕਦਾ ਉੱਥੇ ਰਹਿਣ ਦੇ ਲਈ, ਵਗੈਰਾ ਵਗੈਰਾ। ਇਹ ਗੱਲਾਂ ਸਾਰੀਆਂ ਤੁਹਾਡੇ ਉਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਆਪਣੇ ਦਿਮਾਗ 'ਚ ਰੱਖਣੀਆਂ ਚਾਹੀਦੀਆਂ ਜਿਹੜੇ ਲੋਕ ਇੱਥੇ ਇਹਨਾਂ ਦੇਸ਼ਾਂ ਵਿੱਚ ਆਉਣ ਲਈ ਬਹੁਤ ਕਾਹਲੇ ਆ। ਮੈਂ ਕਹਿੰਦਾ ਸਾਰੇ ਜਣੇ ਆਓ, ਜੰਮ ਜੰਮ ਆਓ, ਲੇਕਿਨ ਇੱਥੇ ਆਣ ਕੇ ਕੋਈ ਦੁੱਖ ਦਾ ਪਾਤਰ ਨਾ ਬਣੇ, ਕਿਉਂਕਿ ਦੁੱਖ ਜਿਹੜੇ ਆ ਇੱਥੇ ਸੁੱਖ ਨਾਲੋਂ ਕਈ ਗੁਣਾ ਜ਼ਿਆਦਾ ਆ। ਦੁੱਖ ਦਾ ਸਾਹਮਣਾ ਕਰਨਾ ਵੀ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ। ਪਿੱਛੇ ਜਿਹੇ ਇੱਕ ਅਮਰੀਕਾ ਦੇ ਵਿੱਚ ਸਾਡੇ ਜਿੱਥੇ ਕਿ ਮੈਂ ਰਹਿੰਦਾ, ਉੱਥੇ ਆਲੇ ਦੁਆਲੇ ਸ਼ਹਿਰ ਦੇ ਵਿੱਚ ਇੱਕ ਮੁੰਡਾ ਸੀ ਪਰਮਜੀਤ ਸਿੰਘ। ਉਹ ਪਿੱਛੇ ਮਹੌਲੀਪੁਰ ਸੁਲਤਾਨਪੁਰ ਦੇ ਲਾਗੇ ਇੱਕ ਛੋਟਾ ਜਿਹਾ ਪਿੰਡ ਹੈ, ਉੱਥੇ ਦਾ ਉਹ ਮੁੰਡਾ ਸੀ। ਔਰ ਪਿੱਛੇ ਰੋਟੀ ਪਾਣੀ ਉਹਨਾਂ ਦਾ ਚੰਗਾ ਚੱਲਦਾ ਸੀ ਔਰ ਇੱਥੇ ਦੀਆਂ ਜਿਹੜੀਆਂ ਮੁੱਢਲੇ ਦੁੱਖ ਤਕਲੀਫਾਂ ਸੀ ਉਹਨਾਂ ਨੂੰ ਨਾ ਸਹਾਰਦਾ ਹੋਇਆ ਉਹਨੇ ਆਪਣੀ ਆਤਮ ਹੱਤਿਆ ਕਰ ਲਈ। ਹੁਣ ਤੁਸੀਂ ਦੱਸੋ, ਇੱਕ ਮਾਪਿਆਂ ਦਾ ਨੌਜਵਾਨ ਮੁੰਡਾ ਇੱਕ ਦੁਖੀ ਪਰਿਵਾਰ, ਦੁਖੀ ਦੁੱਖ ਨਾ ਸਹਾਰਦਾ ਹੋਇਆ ਇੱਥੇ ਆਤਮ ਹੱਤਿਆ ਕਰ ਲੈਂਦਾ, ਜਦ ਕਿ ਉਹਨਾਂ ਦਾ ਪਿੱਛੇ ਰਹਿਣਾ ਬਹਿਣਾ ਔਰ ਉਹਨਾਂ ਦੀ ਆਮਦਨ ਬੜੀ ਅੱਛੀ ਆਮਦਨ ਸੀ। ਉਹ ਕਿਸ ਤਰ੍ਹਾਂ ਆਪਣੇ ਮਾਪਿਆਂ ਤੋਂ ਦੂਰ ਚਲਾ ਗਿਆ, ਜਿੱਥੋਂ ਕਿਸੇ ਆਦਮੀ ਦਾ ਵੀ ਮੁੜ ਕੇ ਆਉਣਾ ਮੁਨਾਸਬ ਨਹੀਂ। ਸੋ ਇਹ ਜਿਹੀ ਮੈਂ ਸਮਝਦਾ ਕੋਈ ਗੱਲ ਜਿਹੜੀ ਆ ਤੁਹਾਨੂੰ ਨਾ ਫੇਸ ਕਰਨੀ ਪਵੇ, ਇਸੇ ਲਈ ਅੱਜ ਦਾ ਸ਼ੋਅ ਮੈਂ ਉਚੇਚੇ ਤੌਰ ਤੇ ਕਰ ਰਿਹਾ। ਔਰ ਤੁਸੀਂ ਜਦ ਵੀ ਆਉਣਾ ਹੋਵੇ ਆ, ਤੁਸੀਂ ਤੁਹਾਨੂੰ ਫੇਰ ਸਾਰੀਆਂ ਸਾਰੀਆਂ ਗੱਲਾਂ ਦੇ ਉੱਤੇ ਜਿਹੜਾ ਉਹ ਵਿਚਾਰ ਵਟਾਂਦਰਾ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਜਿਸ ਦੇਸ਼ ਵਿੱਚ ਵੀ ਤੁਸੀਂ ਜਾ ਰਹੇ ਹੋ, ਉਹਨਾਂ ਦੇਸ਼ਾਂ ਵਿੱਚ ਤੁਹਾਨੂੰ ਕਿਸੇ ਕਿਸਮ ਦੀ ਮੁਸੀਬਤ ਨਾ ਸਹਿਣੀ ਪਵੇ। Thank you very much. ਦੋਸਤੋ, ਜਲੰਧਰ ਲੋਕ ਸਭਾ ਹਲਕੇ ਦੀ ਜਿਮਨੀ ਚੋਣ ਸਮਾਪਤ ਹੋ ਚੁੱਕੀ ਹੈ। ਇਸ ਦੇ ਨਤੀਜੇ ਅਜੇ ਆਉਣੇ ਬਾਕੀ ਹੈ ਔਰ ਤਦ ਤੱਕ ਲਈ ਜਦ ਤੱਕ ਇਸ ਚੋਣ ਦਾ ਨਤੀਜਾ ਐਲਾਨ ਨਹੀਂ ਕੀਤਾ ਜਾਂਦਾ, ਤਦ ਤੱਕ ਲਈ ਸਾਰੇ ਉਮੀਦਵਾਰਾਂ ਦੇ ਦਿਲਾਂ ਦੀ ਧੜਕਣ ਜਿਹੜੀ ਆ ਡੇ ਬਾਈ ਡੇ ਹੋਰ ਤੇਜ਼ ਹੁੰਦੀ ਜਾ ਰਹੀ ਹੈ। ਉਹ ਸਾਰੇ ਦੇ ਸਾਰੇ ਇਸ ਗੱਲ ਦੀ ਚਿੰਤਾ ਵਿੱਚ ਹਨ ਕਿ ਉਹਨਾਂ ਨੂੰ ਜਿੱਤ ਪ੍ਰਾਪਤ ਹੋ ਸਕੇਗੀ ਕਿ ਨਹੀਂ।
ਦੋਸਤੋ, ਇੱਕ ਗੱਲ ਰਾਜਨੀਤੀ ਵਿੱਚ ਜ਼ਰੂਰ ਹੈ ਕਿ ਜਿਹੜਾ ਬੰਦਾ ਲੋਕਾਂ ਦੀ ਸੇਵਾ ਕਰਦਾ, ਦਿਲੋਂ ਸਹੀ ਮਾਇਨੇ ਸੇਵਾ ਕਰਦਾ, ਉਹਨੂੰ ਕੋਈ ਮਾਈ ਦਾ ਲਾਲ ਚੋਣਾਂ ਵਿੱਚ ਹਰਾਉਣ ਦਾ ਜਜ਼ਬਾ ਨਹੀਂ ਰੱਖਦਾ, ਕਿਉਂਕਿ ਉਹਦੀ ਉਹ ਇੱਕ ਲੋਕਾਂ ਦੇ ਨਾਲ ਸੰਪਰਕ ਵਿੱਚ ਹੈ, ਲੋਕਾਂ ਦੇ ਨਾਲ ਨਿੱਜੀ ਤੌਰ ਤੇ ਉਹਨਾਂ ਦੇ ਕੰਮਕਾਰ ਕਰਵਾਉਂਦਾ ਹੈ। ਇੱਕ ਪਿੰਡ ਜਾਂ ਇੱਕ ਸ਼ਹਿਰ ਜਾਂ ਇੱਕ ਕਸਬੇ ਮੁਹੱਲੇ ਦੇ ਵਿੱਚ ਜੋ ਜੋ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਉਹ ਪੂਰਾ ਪੂਰਾ ਯਤਨ ਕਰਦਾ ਹੈ। ਹੁਣ ਇਹ ਦੇਖਣਾ ਬਾਕੀ ਹੈ ਕਿ ਜਿੰਨੇ ਵੀ ਉਮੀਦਵਾਰ ਇੱਥੇ ਖੜ੍ਹੇ ਹੋਏ ਸਨ, ਕਿ ਉਹਨਾਂ ਉਹਨਾਂ ਦਾ ਜਿਹੜਾ ਰਹਿਣ ਸਹਿਣ ਦਾ ਕ੍ਰਾਈਟੀਰੀਆ ਜਾਂ ਆਪਣੇ ਹਲਕੇ ਦੇ ਲੋਕਾਂ ਵਿੱਚ ਵਿਚਰਨ ਦਾ ਕ੍ਰਾਈਟੀਰੀਆ, ਕੀ ਉਹਦੇ ਨਾਲ ਉਹ ਇਹ ਚੋਣ ਜਿੱਤ ਸਕਣਗੇ ਜਾਂ ਨਹੀਂ, ਇਹ ਸਵਾਲ ਭਾਵੇਂ ਅਜੇ ਬਾਕੀ ਹੈ। ਆਮ ਤੌਰ ਦੇ ਉੱਤੇ ਜੇਕਰ ਆਪਾਂ ਪਿਛਲਾ ਇਤਿਹਾਸ ਦੇਖੀਏ ਤਾਂ ਜਿੰਨੀਆਂ ਵੀ ਜਿਮਨੀ ਚੋਣਾਂ ਹੁੰਦੀਆਂ ਹਨ ਜਾਂ ਹੋਈਆਂ ਹਨ, ਉਹਨਾਂ ਵਿੱਚ ਅਕਸਰ ਜਿਹੜੀ ਰੂਲਿੰਗ ਪਾਰਟੀ ਆ ਉਹਦਾ ਉਮੀਦਵਾਰ ਹੀ ਜਿੱਤਿਆ ਕਰਦਾ ਹੈ। ਅਗਰ ਆਪਾਂ ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਇੱਥੇ ਖੜ੍ਹਾ ਆ ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਉਮੀਦਵਾਰ ਦਾ ਜਿੱਤਣਾ ਕਿੰਨਾ ਕੁ ਸੱਚ ਹੈ, ਕਿੰਨਾ ਕੁ ਇੰਪੋਸੀਬਲ ਹੈ, ਇਹ ਭਾਵੇਂ ਦੇਖਣਾ ਅਜੇ ਬਾਕੀ ਹੈ। ਜੇਕਰ ਆਪਾਂ ਗਿਣਤੀ ਮਿਣਤੀ ਦੇ ਹਿਸਾਬ ਨਾਲ ਵੀ ਯਤਨ ਦੇਖਣ ਦਾ ਯਤਨ ਕਰੀਏ ਤਾਂ ਸੀਰੀਅਸ ਜਿੰਨੇ ਉਮੀਦਵਾਰ ਆ ਉਹਨਾਂ ਵਿੱਚ ਛੇ ਹੀ ਆਉਂਦੇ ਆ। ਬੇਸ਼ੱਕ ਉਮੀਦਵਾਰ ਸ਼ਾਇਦ ਨੌ ਆ, ਲੇਕਿਨ ਜਿਹੜੇ ਸੀਰੀਅਸ ਉਮੀਦਵਾਰ ਆ ਉਹ ਛੇ ਹੀ ਆਉਂਦੇ ਆ, ਜਿਨ੍ਹਾਂ ਵਿੱਚੋਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਦਾ ਇਹਦੇ ਨਾਲ ਸਮਝੌਤਾ ਆ। ਔਰ ਇਸ ਤੋਂ ਬਾਅਦ ਜਿਹੜੀਆਂ ਹੋਰ ਛੋਟੀਆਂ-ਛੋਟੀਆਂ ਪਾਰਟੀਆਂ ਆ, ਉਹਨਾਂ ਨੇ ਵੀ ਆਪੋ ਆਪਣੇ ਜਿਹੜੇ ਉਮੀਦਵਾਰ ਇਸ ਨੀਅਤ ਨਾਲ ਖੜ੍ਹੇ ਕੀਤੇ ਆ, ਸ਼ਾਇਦ ਉਹਨਾਂ ਨੂੰ ਵੀ ਇਸ ਹਲਕੇ ਦੇ ਵਿੱਚ ਜਿੱਤ ਜਿਹੜੀ ਆ ਪ੍ਰਾਪਤ ਹੋ ਸਕਦੀ। ਹੁਣ ਜਿੱਥੋਂ ਤੱਕ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਆਮ ਤੌਰ ਦੇ ਉੱਤੇ ਜਿਹੜੀਆਂ ਜਿਮਨੀ ਚੋਣਾਂ ਆ ਉਹ ਰੂਲਿੰਗ ਪਾਰਟੀ ਹੀ ਜਿੱਤਿਆ ਕਰਦੀ ਆ।
ਰੂਲਿੰਗ ਪਾਰਟੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਸਰਕਾਰ ਦਾ ਇੱਕ ਜਿਹੜਾ ਕੰਮ ਹੈ ਉਹ ਕਾਫੀ ਲੋਕਾਂ ਵਿੱਚ ਸਰਾਹਿਆ ਗਿਆ ਕਿ ਇਹ ਸਰਕਾਰ ਨੇ ਲੋਕਾਂ ਨੂੰ ਜਿਹੜੀ ਬਿਜਲੀ ਦੇ ਦਰ ਆ ਉਹ ਹਮੇਸ਼ਾ ਲਈ ਮਾਫ ਕਰ ਦਿੱਤੇ ਆ, ਜਿਹਦੇ ਨਾਲ ਲੋਕਾਂ ਦੇ ਉੱਤੇ ਬੜਾ ਵਧੀਆ ਪ੍ਰਭਾਵ ਪਿਆ ਆ ਔਰ ਲੋਕ ਕਾਫੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੇ ਵੀ ਆ। ਲੇਕਿਨ ਭੁਗਤੇ ਕਿੰਨੇ ਆ ਕਿੰਨੇ ਨਹੀਂ, ਇਸ ਗੱਲ ਦਾ ਭਾਵੇਂ ਅਜੇ ਪਤਾ ਨਹੀਂ। ਆਮ ਤੌਰ ਦੇ ਉੱਤੇ ਸਾਡੇ ਜਿਹੜੇ ਲੋਕ ਆ ਇਹ ਕਹਿੰਦੇ ਕੁਛ ਹੁੰਦੇ ਆ, ਕਰਦੇ ਕੁਛ ਹੁੰਦੇ ਆ। ਇਸ ਕਰਕੇ ਕਿਸੇ ਵੀ ਗੱਲ ਦਾ ਅੰਦਾਜ਼ਾ ਲਾਇਆ ਜਾਣਾ ਬਹੁਤ ਮੁਸ਼ਕਲ ਹੈ, ਕਿਉਂਕਿ ਲੋਕਾਂ ਦਾ ਕੋਈ ਸਟੈਂਡ ਨਹੀਂ। ਤੁਸੀਂ ਜਾਓ, ਤੁਹਾਨੂੰ ਕਹਿ ਦੇਣਗੇ ਜੀ ਤੁਹਾਨੂੰ ਵੋਟਾਂ ਪਾਵਾਂਗੇ, ਦੂਸਰਾ ਆ ਗਿਆ ਉਹਨੂੰ ਕਹਿ ਦੇਣਗੇ ਜੀ ਤੁਹਾਨੂੰ ਵੋਟਾਂ ਪਾਵਾਂਗੇ, ਤੀਸਰਾ ਆ ਗਿਆ ਫਿਰ ਉਹਨੂੰ ਕਹਿ ਦੇਣਗੇ ਜੀ। ਮੇਰੇ ਕਹਿਣ ਦੀ ਮੁਰਾਦ ਇਹ ਆ, ਕਿਸੇ ਨੂੰ ਵੀ ਉਹ ਆਪਣੇ ਦਿਲ ਦਾ ਸਹੀ ਜਿਹੜਾ ਉਹ ਮਤਲਬ ਨਹੀਂ ਦੱਸਦੇ ਕਿ ਉਹਨਾਂ ਨੇ ਕਿਸ ਪਾਸੇ ਜਿਹੜੀ ਆ ਵੋਟ ਉਹ ਪਾਉਣੀ ਆ, ਔਰ ਤੁਸੀਂ ਉਹਨਾਂ ਦੇ ਦਿਲਾਂ ਦੇ ਵਿੱਚ ਕੀ ਆ ਇਸ ਗੱਲ ਨੂੰ ਟਟੋਲ ਵੀ ਨਹੀਂ ਸਕਦੇ ਕਿ ਉਹਨਾਂ ਦੇ ਮਨ ਵਿੱਚ ਕੀ ਆ, ਕਿ ਉਹਨਾਂ ਨੇ ਕਿਹੜੀ ਕਿਹੜੀ ਵੋਟ ਪਾਉਣੀ ਆ, ਕਿੱਥੇ ਪਾਉਣੀ ਆ, ਕਿਹਨੂੰ ਪਾਉਣੀ ਆ। ਜਿੱਥੋਂ ਤਾਈਂ ਕਾਂਗਰਸ ਪਾਰਟੀ ਦਾ ਸਵਾਲ ਹੈ, ਇਸ ਪਾਰਟੀ ਕੋਲ ਇੱਕ ਮਾਈਨਸ ਜਿਹੜਾ ਇੱਕ ਸੌਰੀ ਜਿਹੜਾ ਪਲੱਸ ਪੁਆਇੰਟ ਹੈ, ਸਿੱਧੂ ਮੂਸੇਵਾਲਾ ਜਿਹੜਾ ਨਾਮਵਰ ਸਿੰਗਰ ਸੀ, ਉਹਦੇ ਪਿਤਾ ਜੀ ਬਾਪੂ ਬਲਕੌਰ ਸਿੰਘ ਜੀ ਨੇ ਇੱਥੇ ਆਣ ਕੇ ਚੋਣ ਮੁਹਿੰਮ ਵਿੱਚ ਭਾਗ ਲਿਆ। ਬੇਸ਼ੱਕ ਉਹ ਕਹਿੰਦੇ ਰਹੇ ਕਿ ਅਸੀਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਹਰਾਉਣ ਆਏ ਹਾਂ, ਸਾਨੂੰ ਹੋਰ ਕਿਸੇ ਪਾਰਟੀ ਦੇ ਨਾਲ ਕੋਈ ਫਾਇਦਾ ਕੋਈ ਵਾਹ ਵਾਸਤਾ ਨਹੀਂ, ਬੇਸ਼ੱਕ ਕੋਈ ਜਿੱਤੇ ਕੋਈ ਹਾਰੇ, ਸਾਡਾ ਮੇਨ ਮਕਸਦ ਜਿਹੜਾ ਆਮ ਆਦਮੀ ਪਾਰਟੀ ਨੂੰ ਹਰਾਉਣਾ ਹੈ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦਾ ਜਿਹੜਾ ਉਮੀਦਵਾਰ ਆ ਡਾਕਟਰ ਸੁੱਖੂ, ਉਹ ਉਹ ਬੰਗਿਆ ਹਲਕੇ ਨੂੰ ਬਿਲੋਂਗ ਕਰਦੇ ਆ, ਉੱਥੋਂ ਹੀ ਉਹ ਵਿਧਾਇਕ ਬਣੇ ਸਨ। ਹੁਣ ਉਹਨਾਂ ਨੂੰ ਚੁੱਕ ਕੇ ਜਲੰਧਰ ਪਾਰਲੀਮੈਂਟ ਸੀਟ ਦੇ ਉੱਤੇ ਉਹਨਾਂ ਤੋਂ ਚੋਣ ਲੜਵਾਈ ਜਾ ਰਹੀ ਆ। ਸੁੱਖੂ ਇੱਕ ਬਹੁਤ ਵਧੀਆ ਵਿਅਕਤੀ ਆ, ਮੈਂ ਉਹਨਾਂ ਨੂੰ ਅਸੈਂਬਲੀ ਵਿੱਚ ਵੀ ਸੁਣਿਆ, ਬਹੁਤ ਅੱਛਾ ਬੁਲਾਰਾ ਆ ਔਰ ਮੈਂ ਸਮਝਦਾ ਉਹ ਆਪਣੇ ਲੋਕਾਂ ਦੀ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਦਾ ਹੋਵੇਗਾ। ਸੋ ਸੁੱਖੂ ਵੀ ਇੱਕ ਉਮੀਦਵਾਰ ਦਾ ਬਣਨ ਵਿੱਚ ਇੱਕ ਆਪਣਾ ਇੱਕ ਉਮੀਦਵਾਰ ਜ਼ਰੂਰ ਗਿਣਿਆ ਚਾਹੀਦਾ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਨੇ ਵੀ ਲੋਕਲ ਇੱਕ ਕੈਂਡੀਡੇਟ ਦੀ ਸਿਲੈਕਸ਼ਨ ਕੀਤੀ ਆ, ਲੇਕਿਨ ਉਹ ਕੈਂਡੀਡੇਟ ਅਜਿਹਾ ਕੈਂਡੀਡੇਟ ਹੈ ਜਿਹੜਾ ਕੁਝ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਸਿਰੇ ਦੀਆਂ ਸਿਰੇ ਦੀਆਂ ਗੰਦੀਆਂ ਗਾਲਾਂ ਕੱਢਿਆ ਕਰਦਾ ਸੀ। ਉਹ ਸਿਰੇ ਦੇ ਜਿਹੜੇ ਗੰਦੇ ਆ ਇਲਜ਼ਾਮ ਉਹਦੇ ਉੱਤੇ ਆਮ ਆਦਮੀ ਪਾਰਟੀ ਤੇ ਲਾਇਆ ਕਰਦਾ ਸੀ। ਲੇਕਿਨ ਲੋਕਾਂ ਦੇ ਦੀਨ ਮਜ਼ਹਬ ਦਾ ਕੋਈ ਪਤਾ ਨਹੀਂ ਲੱਗਦਾ, ਕਿਹੜੇ ਵੇਲੇ ਆਪਣੇ ਆਪ ਨੂੰ ਦੂਸਰੇ ਪਾਸੇ ਤੋਰ ਦਿੰਦੇ ਆ। ਔਰ ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਇਹੋ ਜਿਹੇ ਲੋਕਾਂ ਦਾ ਕੋਈ ਕਿਰਦਾਰ ਨਹੀਂ, ਨਾ ਹੀ ਇਹੋ ਜਿਹੇ ਲੋਕ ਕਿਸੇ ਸਿੰਪਥੀ ਦੇ ਹੱਕਦਾਰ। ਔਰ ਕੁਦਰਤੀ ਗੱਲ ਹੈ ਕਿ ਇਹਨਾਂ ਨੂੰ, ਇਸ ਕੈਂਡੀਡੇਟ ਨੂੰ ਆਮ ਆਦਮੀ ਪਾਰਟੀ ਨੂੰ ਠੁਕਰਾ ਦੇਣਾ ਚਾਹੀਦਾ। ਜਿਹੜਾ ਬੰਦਾ ਕਿਸੇ ਟਾਈਮ ਤੇ ਆਮ ਆਦਮੀ ਪਾਰਟੀ ਨੂੰ ਰੱਜ ਕੇ ਗਾਲਾਂ ਕੱਢਦਾ ਕੱਢਦਾ ਹੋਵੇ, ਉਸ ਨੂੰ ਆਪਣੀ ਪਾਰਟੀ ਦਾ ਉਮੀਦਵਾਰ ਬਣਾਉਣਾ ਇਹ ਬਿਲਕੁਲ ਠੀਕ ਨਹੀਂ ਹੁੰਦਾ। ਕੱਲ੍ਹ ਨੂੰ ਕਿਸੇ ਵੇਲੇ ਵੀ ਉਹ ਜਾ ਕੇ ਆਮ ਆਦਮੀ ਪਾਰਟੀ ਨੂੰ ਧੋਖਾ ਦੇ ਸਕਦਾ। ਇਹ ਗੱਲ ਪਾਰਟੀ ਨੂੰ ਦਿਮਾਗ ਵਿੱਚ ਰੱਖਣੀ ਚਾਹੀਦੀ ਸੀ, ਲੇਕਿਨ ਪਾਰਟੀਆਂ ਦੇ ਵੀ ਆਪੋ ਆਪਣੀਆਂ ਮਜਬੂਰੀਆਂ ਹੁੰਦੀਆਂ। ਉਹਨਾਂ ਨੇ ਇਸ ਸੱਜਣ ਨੂੰ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਉਤਾਰਿਆ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹ ਕੋਈ ਬਹੁਤ ਵਧੀਆ ਨਹੀਂ ਗਿਣੀ ਜਾ ਸਕਦੀ। ਠੀਕ ਹੈ, ਉਸਨੇ ਕੁਝ ਗਰੀਬ ਬੰਦਿਆਂ ਦੇ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਪੂਰੇ ਦੇ ਪੂਰੇ ਮਾਫ ਕਰ ਦਿੱਤੇ। ਇਹਦੇ ਨਾਲ, ਅਜਿਹਾ ਕਰਨ ਦੇ ਨਾਲ ਜਿਹੜੇ ਗਰੀਬ ਵਰਗ ਦੇ ਲੋਕ ਹੈ ਉਹ ਬਹੁਤ ਖੁਸ਼ ਹੋਏ ਔਰ ਮੇਰੇ ਹਿਸਾਬ ਦੇ ਨਾਲ ਉਹਨਾਂ ਸਾਰਿਆਂ ਨੇ ਹੀ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਈਆਂ। ਕਾਂਗਰਸ ਕੋਲ ਕਹਿਣ ਨੂੰ ਜਿਹੜੀ ਇਹ ਸੀਟ ਹੈ ਇਹ ਖਾਲੀ ਹੋਈ ਸੀ ਚੌਧਰੀ ਸੰਤੋਖ ਸਿੰਘ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ, ਔਰ ਇੱਥੇ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਬੀਬੀ ਕਰਮਜੀਤ ਕੌਰ ਜੀ, ਉਹ ਇੱਥੇ ਚੋਣ ਮੈਦਾਨ ਵਿੱਚ ਨਿਤਰੇ ਸੀ। ਔਰ ਇਹ ਮੈਂ ਸਮਝਦਾ ਇੱਕ ਪੜ੍ਹੀ ਲਿਖੀ ਔਰਤ ਹੈ, ਪ੍ਰੋਫੈਸਰ ਰਹਿ ਚੁੱਕੀ ਆ, ਉਹਦੀਆਂ ਸਮਾਜਿਕ ਕਦਰਾਂ ਕੀਮਤਾਂ ਬਹੁਤ ਹੈ, ਸਾਰੀਆਂ ਗੱਲਾਂ ਨੂੰ ਉਹ ਬੜੀ ਬਰੀਕੀ ਦੇ ਨਾਲ ਸਮਝਦੀ ਆ। ਉਹਦਾ ਵੀ ਉਸ ਨੂੰ ਵੀ ਇੱਕ ਵਧੀਆ ਕੈਂਡੀਡੇਟ ਦੇ ਉੱਤੇ ਗਿਣ ਲੈਣਾ ਕੋਈ ਮੁਨਾਸਬ ਗੱਲ ਹੈ।
ਲੇਕਿਨ ਦੂਸਰੀਆਂ ਜਿਹੜੀਆਂ ਪਾਰਟੀਆਂ ਆ, ਉਹਨਾਂ ਬਾਰੇ ਕੋਈ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕਿਹਾ ਨਹੀਂ ਜਾ ਸਕਦਾ ਕਿ ਇਸ ਪਾਰਟੀ ਦਾ ਜਿਹੜਾ ਕਿਰਦਾਰ ਹੈ ਜਾਂ ਉਸ ਪਾਰਟੀ ਦੇ ਉਮੀਦਵਾਰ ਦਾ ਜਿਹੜਾ ਕਿਰਦਾਰ ਹੈ, ਉਹਨੂੰ ਦੇਖ ਕੇ ਉਹਦੀ ਹਮਾਇਤ ਕੀਤੀ ਜਾਣੀ ਚਾਹੀਦੀ ਸੀ ਜਾਂ ਕੀਤੀ ਗਈ ਆ। ਸੋ ਅੱਜ ਦੇ ਸਮੇਂ ਦੇ ਵਿੱਚ ਰਾਜਨੀਤੀ ਉਸੇ ਬੰਦੇ ਦੀ ਆ ਜਿਹੜਾ ਬੰਦਾ ਇੱਕ ਥਾਂ ਤੋਂ ਦੂਸਰੀ ਪਾਰਟੀ ਵਿੱਚ ਜਾ ਕੇ ਟਪੂਸੀ ਮਾਰ ਮਾਰਨ ਮਾਰ ਸਕਦਾ ਹੋਵੇ, ਉਸ ਨੂੰ ਕੋਈ ਸ਼ਰਮ ਹਯਾ ਨਾ ਹੋਵੇ, ਉਸ ਨੂੰ ਕੋਈ ਕਿਸੇ ਦੀ ਸ਼ਰਮ ਨਾ ਹੋਵੇ, ਉਹ ਕਿਸੇ ਵੇਲੇ ਵੀ ਇੱਕ ਪਾਰਟੀ ਵਿੱਚੋਂ ਦੂਸਰੀ ਪਾਰਟੀ ਵਿੱਚ ਜਾ ਸਕਦਾ ਹੋਵੇ। ਅਜਿਹਾ ਪਾਰਟੀਆਂ ਅਕਸਰ ਇਹੋ ਜਿਹੇ ਬੰਦੇ ਨੂੰ ਲੱਭਦੀਆਂ ਹੁੰਦੀਆਂ, ਲੇਕਿਨ ਇਹੋ ਜਿਹੇ ਬੰਦਿਆਂ ਦਾ ਮੇਰੇ ਤਜਰਬੇ ਅਨੁਸਾਰ ਕੋਈ ਦੀਨ ਮਜ਼ਹਬ ਨਹੀਂ ਹੁੰਦਾ। ਉਹ ਅੱਜ ਇੱਕ ਪਾਰਟੀ 'ਚ ਆ, ਕੱਲ੍ਹ ਨੂੰ ਦੂਸਰੀ ਪਾਰਟੀ ਜਾ ਜਾਣਗੇ, ਬਾਅਦ ਦੇ ਵਿੱਚ ਤੀਸਰੀ ਪਾਰਟੀ ਵਿੱਚ ਜਾਣਗੇ, ਫਿਰ ਛੇਕੜ ਜਿਹੜਾ ਚੌਥੀ ਪਾਰਟੀ ਵਿੱਚ ਜਾਣਗੇ। ਮੈਂ ਸਮਝਦਾ, ਮੈਂ ਅਗਰ ਸਰਕਾਰੀ ਤੌਰ ਤੇ ਹੋ ਸਕਦਾ ਹੋਵੇ, ਇੱਕ ਅਜਿਹਾ ਕਾਨੂੰਨ ਬਣਾਇਆ ਜਾਣਾ ਚਾਹੀਦਾ ਕਿ ਜਿਹੜਾ ਬੰਦਾ ਇੱਕ ਵਾਰ ਇੱਕ ਪਾਰਟੀ ਵਿੱਚ ਸ਼ਾਮਲ ਹੋ ਹੋਵੇ, ਉਹ ਦੂਸਰੀ ਪਾਰਟੀ ਵਿੱਚ ਨਾ ਜਾ ਸਕਦਾ ਹੋਵੇ, ਚਾਹੇ ਉਹ ਜਥੇਬੰਦਕ ਢਾਂਚਾ ਹੋਵੇ, ਚਾਹੇ ਉਹ ਉਹ ਸਰਕਾਰੀ ਪੱਧਰ ਦੇ ਉੱਤੇ ਕੋਈ ਅਸੈਂਬਲੀ ਜਾਂ ਪਾਰਲੀਮੈਂਟਰੀ ਇਲੈਕਸ਼ਨ ਵਿੱਚ ਉਹ ਭਾਗ ਨਾ ਲੈ ਸਕਦਾ ਹੋਵੇ। ਅਗਰ ਅਜਿਹੇ ਕੰਮ ਕੀਤੇ ਜਾਣਗੇ ਤਾਂ ਕੋਈ ਗੱਲ ਨਹੀਂ ਕਿ ਇਹੋ ਜਿਹੇ ਲੋਕਾਂ ਨੂੰ ਪੋਲੀਟੀਕਲ ਪਲੇਟਫਾਰਮ ਤੋਂ ਦੂਰ ਰੱਖਿਆ ਜਾਵੇ। ਅੱਜ ਜਿਹੜੇ ਸਾਡੇ ਲੋਕ ਆ, ਘੁਲ ਮੁਲ ਕੇ ਉਹੀ ਸਾਹਮਣੇ ਆਉਂਦੇ ਆ। ਅਸਲੀ ਜਿਹੜੇ ਲੋਕ ਆ, ਜਿਨ੍ਹਾਂ ਦਾ ਸਮਾਜ ਦੇ ਵਿੱਚ ਕਿਰਦਾਰ ਆ, ਆਪਣਾ ਕਿਰਦਾਰ ਆ, ਉਹਨਾਂ ਨੂੰ ਅਜਿਹੇ ਵਾਤਾਵਰਣ ਤੋਂ ਬਹੁਤ ਦੂਰ ਰੱਖਿਆ ਜਾਂਦਾ, ਜਿਸ ਕਾਰਨ ਉਹ ਚੋਣਾਂ ਵਿੱਚ ਭਾਗ ਨਹੀਂ ਲੈ ਸਕਦੇ। ਵਧੀਆ ਉਮੀਦਵਾਰ, ਵਧੀਆ ਜਿਹੜੇ ਸਮਾਜ ਸੇਵਕ ਆ, ਉਹ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੱਭ ਲੈਂਦੇ ਆ, ਲੱਭ ਸਕਦੇ ਆ, ਲੇਕਿਨ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ। ਔਰ ਜਿਸ ਤਰ੍ਹਾਂ ਇਸ ਅਸੈਂਬਲੀ ਬਾਈ ਇਲੈਕਸ਼ਨ ਦੇ ਵਿੱਚ ਪੈਸੇ ਦਾ ਇਸਤੇਮਾਲ ਕੀਤਾ ਗਿਆ ਜਾਂ ਕੀਤਾ ਗਿਆ ਆ, ਉਹਦੇ ਨਾਲ ਪੰਜਾਬ ਦੇ ਵਿੱਚ ਕਈ ਸਾਰੇ ਬਿਲਡਿੰਗਾਂ ਜਿਹੜੀਆਂ ਉਸਾਰੀਆਂ ਜਾ ਸਕਦੀਆਂ ਸੀ, ਲੇਕਿਨ ਜਿਹੜੇ ਹੁਕਮਰਾਨ ਜਾਂ ਜਿਹੜੇ ਸਿਆਸਤਦਾਨ ਆ, ਉਹ ਲੋਕਾਂ ਦੀ ਭਲਾਈ ਕਰਨ ਨਾਲੋਂ ਇੱਕ ਚੋਣ ਜਿੱਤਣ ਨੂੰ ਜ਼ਿਆਦਾ ਪਸੰਦ ਕਰਦੇ ਆ, ਜਿਹਦੇ ਨਾਲ ਉਹਨਾਂ ਨੇ ਕੋਈ ਵੀ ਇਸ ਪਾਸੇ ਵੱਲ ਸੋਚਣ ਦਾ ਯਤਨ ਨਹੀਂ ਕੀਤਾ ਕਿ ਅਜਿਹੇ ਜਿੰਨੇ ਪੈਸੇ ਇੱਥੇ ਖਰਚ ਕੀਤੇ ਜਾ ਰਹੇ ਆ, ਉਹਦੇ ਨਾਲ ਹਲਕੇ ਦਾ ਵਿਕਾਸ ਕੀਤਾ ਜਾਵੇ। ਆਮ ਆਦਮੀ ਪਾਰਟੀ ਨੇ ਜਿਸ ਕਦਰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਆ ਜਾਂ ਜਿਸ ਤਰ੍ਹਾਂ ਉਹਨਾਂ ਨੇ ਛੋਟੇ-ਛੋਟੇ ਲੋਕਾਂ ਉੱਪਰ ਆਪਣੇ ਜਿਹੜੇ ਆ ਪੁਲਿਸ ਦੇ ਰਾਹੀਂ ਜ਼ੁਲਮ ਦਖਲ ਅੰਦਾਜ਼ੀ ਕਰਵਾਈ ਆ, ਉਹ ਲੋਕ ਜਿਹੜੇ ਆ ਅਜੇ ਤੱਕ ਪੁਲਿਸ ਨੂੰ ਜਾਂ ਦੂਸਰੇ ਅਧਿਕਾਰੀਆਂ ਨੂੰ ਕੋਸਦੇ ਨਜ਼ਰ ਆ ਰਹੇ ਹਨ। ਸਾਡੇ ਸੁਣਨ ਵਿੱਚ ਆਇਆ ਕਿ ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਇਹ ਕਹਿ ਕੇ ਧਮਕਾਇਆ ਗਿਆ ਕਿ ਉਹਨਾਂ ਦੇ ਪਿੰਡ ਦੀ ਗ੍ਰਾਂਟ ਜਿਹੜੀ ਆ ਉਹ ਖਤਮ ਕਰ ਦਿੱਤੀ ਜਾਏਗੀ, ਉਹਨਾਂ ਨੂੰ ਹੋਰ ਜਿਹੜੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ ਵਗੈਰਾ ਵਗੈਰਾ। ਅਗਰ ਇਹ ਸਾਰੀਆਂ ਸਹੂਲਤਾਂ ਆਪਣੇ ਦਬਕੇ ਦੇ ਹੇਠਾਂ ਹੀ ਦਿੱਤੀਆਂ ਜਾਣਗੀਆਂ ਤਾਂ ਲੋਕ ਕਿਸ ਹੱਦ ਤੱਕ ਜਿਹੜੇ ਆ ਆਪਣੇ ਆਪ ਨੂੰ ਉਸ ਸਮਾਜ ਨਾਲ, ਉਸ ਸਰਕਾਰ ਨਾਲ ਆਪਣੇ ਆਪ ਨੂੰ ਜੋੜ ਸਕਦੇ ਆ। ਕੁਦਰਤੀ ਗੱਲ ਹੈ, ਅਜਿਹੇ ਲੋਕਾਂ ਦਾ ਸਰਕਾਰ ਨਾਲੋਂ ਮੋਹ ਜਿਹੜਾ ਉਹ ਭੰਗ ਹੋ ਜਾਵੇਗਾ ਔਰ ਉਹਦੇ ਵਿੱਚ ਜਿਹੜਾ ਲੋਕਾਂ ਦਾ ਇੱਕ ਵਿਸ਼ਵਾਸ ਹੈ ਡੈਮੋਕ੍ਰੇਸੀ ਦੇ ਉੱਤੇ, ਉਹ ਵੀ ਹਮੇਸ਼ਾ ਹਮੇਸ਼ਾ ਲਈ ਟੁੱਟ ਜਾਏਗਾ। ਹੁਣ ਦੇਖਣਾ ਇਹ ਆ ਕਿ ਜਿਹੜੇ ਉਮੀਦਵਾਰਾਂ ਦੀ ਕਿਸਮਤ ਡੱਬਿਆਂ ਵਿੱਚ ਬੰਦ ਆ, ਉਹਦੇ ਵਿੱਚ ਕਿਹੜੇ ਨਾਂ ਨੂੰ ਜਿੱਤ ਪ੍ਰਾਪਤ ਹੁੰਦੀ ਆ, ਕਿਹੜੇ ਨਾਂ ਨੂੰ ਜਿੱਤ ਪ੍ਰਾਪਤ ਨਹੀਂ ਹੁੰਦੀ, ਇਹ ਸਮਾਂ ਅਜੇ ਵੇਖਣ ਵਾਲਾ ਆ। Thank you very much.